ਜਮਾ ਨਵੀਂ ਪਈ ਆ, ਫਰੰਟ ਸ਼ੀਸ਼ਾ ਵੀ ਹਜੇ ਤੱਕ ਕਾਰ ਦੇ ਨਾਲ ਦਾ, ਫਸਟ ਓਨਰ ਆ, ਸਭ ਤੋਂ ਵੱਡੀ ਗੱਲ ਆ।
ਠੀਕ ਹੈ।
ਤੇ ਚਾਰੋਂ ਜਮਾ ਨਵੇਂ ਟਾਇਰ, ਪ੍ਰਾਈਜ਼ ਇੰਨਾ ਘੱਟ ਹੈ ਵੀ ਤੁਸੀਂ ਮਿੱਤਰੋ ਫੋਨ ਤੇ ਟਾਈਮ ਲਾ ਦੋਗੇ, ਪਰ ਉਹ ਜਿਹਦਾ ਪਹਿਲਾਂ ਕਾਲ ਆਇਆ ਉਹੀ ਲਿਜਾ ਸਕਦਾ ਗੱਡੀ ਬਸ।
ਅੱਛਾ,
ਹਾਂਜੀ ਹਾਂਜੀ ਦੋ ਲੱਖ ਪਚਵੰਜਾ ਹਜ਼ਾਰ ਚ ਦਊਂਗਾ ਵੀਰ ਜੀ ਕਾਰ, ਚੁਰੰਜਾ ਚ ਵੀ ਨਹੀਂ ਦਿੰਦਾ। ਹਾਂ,
ਕੋਈ ਵੀ ਬਈ ਅਗਰ ਤੁਸੀਂ ਕਾਰ ਲੈਂਦੇ ਹੋ ਤਾਂ ਬਿਨਾਂ ਨਾਮ ਕਰਾਏ ਤਾਂ ਲੈ ਹੀ ਨਾ ਕਰੋ ਬਈ, ਹਨਾ।
ਛੇ ਲੱਖ ਚ ਵੀ ਨਹੀਂ ਦਿੰਦੇ ਵੀਰੇ ਤਿੰਨ ਲੱਖ ਵਾਲੀ ਕਾਰ ਆਪਾਂ ਨਾਮ ਕਰਾਏ ਤੋਂ ਬਿਨਾਂ ਦਾ।
ਹਾਂ, ਤੇ ਇਹ ਜੇ ਇਹਦੀ ਸਿਕਿਉਰਿਟੀ ਬਈ ਤੁਹਾਡੀ ਹੋਇਆ, ਠੀਕ ਹੈ, ਇਹ ਕਿਸੇ ਦੀ ਨਹੀਂ, ਤੁਹਾਡੀ ਸੇਫਟੀ ਹੈ ਬਈ, ਹਨਾ। ਮਾਡਲ ਹੈਗਾ।
ਇਹ ਵੀ ਦੋ ਹਜ਼ਾਰ ਅਠਾਰਾਂ ਮਾਡਲ ਹੈ, B D I ਕਾਰ ਹੈ, ਫਸਟ ਓਨਰ ਹੈ, ਐਚ ਆਰ ਨੰਬਰ ਹੈ।
ਹਾਂ ਹਾਂ ਹਾਂ, ਓਕੇ। ਹੂੰ ਹੂੰ
ਇਹਦਾ ਰੇਟ ਗੁਰੀ ਇੱਕੋ ਹੀ ਰੇਟ ਦੱਸਦਾ,
ਦੇਣ ਵਾਲਾ ਯੈਸ ਨੋ ਬਸ।
ਪੰਜ ਲੱਖ ਛਿਆਨਵੇਂ ਹਜ਼ਾਰ ਦੀ ਕਾਰ ਦੇ ਦਾਂਗੇ,
ਇਹ ਕਾਰ ਦਾ ਤੁਹਾਡਾ ਸਾਰਾ ਲੋਨ ਤਾਂ ਹੋ ਜਾਊਗਾ ਬਈ, ਹਨਾ। ਨਾਲ ਤੁਹਾਨੂੰ ਆਪਾਂ ਪੱਚੀ ਹਜ਼ਾਰ ਦੇ ਕੇ ਵੀ ਤੋਰਾਂਗੇ, ਠੀਕ ਹੈ। ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ ਤਾਂ।
ਪਰ ਤੁਹਾਡੀ ਪ੍ਰੋਫਾਈਲ ਸਹੀ ਹੋਣੀ ਚਾਹੀਦੀ।
ਹਾਂਜੀ ਬਈ ਮਿੱਤਰੋ, ਬਈ ਸਤਿ ਸ੍ਰੀ ਅਕਾਲ ਤੇ ਸਵਾਗਤ ਕਰਦਾ ਤੁਹਾਡਾ My Ride Dhuri page ਦੇ ਉੱਤੇ। ਬਹੁਤ ਖੁਸ਼ੀ ਦੀ ਗੱਲ ਹੈ ਬਈ, ਹਨਾ, ਅੱਜ ਬਾਈ ਲਹਿਰਾ ਮੋਟਰ ਤੋਂ ਤੇ ਬਾਈ ਜੇਪੀ ਮੋਟਰ ਤੋਂ ਦੋਨਾਂ ਨੇ ਨਾ ਇੱਕ ਇੱਕ ਤਾਂ ਹੁੰਦੇ ਇੰਸਟਾਗ੍ਰਾਮ ਤੇ ਕੋਲੈਬੋਰੇਸ਼ਨ ਹੁੰਦੇ ਨੇ, ਇੱਕ ਰੀਅਲਟੀ 'ਚ ਬਈ, ਹਨਾ, ਰੀਅਲਟੀ ਦੇ ਵਿੱਚ ਕੋਲੈਬੋਰੇਸ਼ਨ ਹੋਈ ਹੈਗੀ। ਤੇ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਿੰਦਰ ਵੀਰੇ, ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਠੀਕ ਹੋ?
ਸਿਹਤਾਂ ਕਾਇਮ?
ਬਹੁਤ ਵਧੀਆ ਵੀਰੇ।
ਤੇ ਬਈ ਬਹੁਤ ਬਹੁਤ ਮੁਬਾਰਕਾਂ ਬਈ, ਹਨਾ। ਉਹੀ ਗੱਲ ਆਪਾਂ ਕਹਿੰਦੇ ਬਈ, ਹਨਾ, ਇਕੱਠੇ ਹੋ ਕੇ ਕੰਮ ਕਰਨ ਦੇ ਵਿੱਚ ਬੜਾ ਸਵਾਦ ਆਉਂਦਾ ਬਈ।
ਹਾਂਜੀ ਹਾਂ
ਤੇ ਬਾਕੀ ਬਾਈ ਹੋਰਾਂ ਨੇ ਬਾਈ ਹਨਾ ਕੰਮ ਕਰਿਆ ਇਕੱਠਿਆਂ ਨਹੀਂ, ਜੇਪੀ ਮੋਟਰ ਐਂਡ ਲਹਿਰਾ ਮੋਟਰ ਦੇ ਉੱਤੇ ਅੱਜ ਆਪਾਂ ਖੜਿਆਂਗੇ। ਤੇ ਬਾਈ ਜੇ ਕਿਸੇ ਨੇ ਹੁਣ ਕਾਰਾਂ ਲੈਣੀਆਂ ਨੇ, ਤੁਸੀਂ ਦੇਖ ਹੀ ਰਹੇ ਹੋਵੋਗੇ ਬਾਈ ਸ਼ਾਰਟ ਦੇ ਵਿੱਚ, ਹਨਾ, ਇਹ ਸਾਰੀਆਂ ਕਾਰਾਂ ਅੱਜ ਤੁਹਾਡੇ ਵਾਸਤੇ ਨੇ। ਜੇ ਕਿਸੇ ਮੇਰੇ ਬਾਈ ਨੇ ਕੋਈ ਕਾਰ ਲੈਣੀ ਹੈ ਤਾਂ ਵਿਜ਼ਿਟ ਕਰ ਲਿਓ। ਕਿਹੜੇ ਕਿਹੜੇ ਕਾਰਾਂ ਰਹਿਣਗੀਆਂ ਅੱਜ ਆਪਣੇ ਲਵੇ?
ਵੀਰੇ।
ਕਾਫੀ ਗੱਡੀਆਂ ਨੇ, ਬਰੀਜਾਂ ਨੇ, ਜਿਵੇਂ ਜਿਹੜੀ ਵੀ ਗੱਡੀ ਹੈਗੀ ਆਪਣੇ ਕੋਲ ਜੋੜੀਆਂ ਜੋੜੀਆਂ ਨੇ।
ਹਾਂਜੀ ਹਾਂਜੀ, ਹਾਂ ਹਾਂ, ਜੋੜੇ ਜੋੜੇ ਨੇ,
ਸਿੰਗਲ ਤਾਂ ਕੋਈ ਕਹਿਣਾ ਇੱਕ ਅੱਧੀ ਆ ਜੇ, ਨਹੀਂ ਤਾਂ ਆਪਾਂ ਜੋੜੀਆਂ ਬਣਾ ਬਣਾ ਕੇ ਦਿੰਦੇ ਆ ਭਰਾ ਜੀ।
ਠੀਕ ਹੈ।
ਹਾਂਜੀ,
ਵਰਨਾ ਆਪਣੇ ਲਵੇ ਤਿੰਨ ਨੇ ਹੈ ਬਿੰਦਰ ਵੀਰੇ?
ਹਾਂ ਹਾਂ
ਚਾਰ ਵੀ ਵਰਨਾ, ਇੱਕ ਅੰਦਰ ਖੜੀ ਹੈ।
ਅੱਛਾ, ਚਾਰ ਵਰਨਾ ਨੇ ਤੇ ਡਿਜ਼ਾਇਰ ਕਾਰਾਂ ਆਪਣੇ ਲਵੇ ਤੇ ਸਾਰੀਆਂ ਕਾਰਾਂ ਨੇ, ਮਤਲਬ ਬਈ ਜਿਹੜੀ ਆਪਣੀ ਮਾਰਕੀਟ ਦੇ ਵਿੱਚ ਜ਼ਿਆਦਾ ਚੱਲਦੀਆਂ ਕਾਰਾਂ ਸਾਰੀਆਂ ਇਸ ਛੱਤ ਹੇਠ ਖੜੀਆਂ ਅੱਜ ਆਪਣੇ ਲਵੇ ਬਈ, ਹਨਾ।
ਹਾਂਜੀ ਹਾਂਜੀ ਬਾਈ,
ਛਾਈਆਂ ਹੋਈਆਂ ਕਾਰਾਂ ਨੇ ਵੀਰੇ, ਉਹ ਨੇ ਆਪਣੇ ਕੋਲ ਜਿਹੜੀਆਂ ਛਾਈਆਂ ਹੋਈਆਂ ਨੇ, ਆਪਣੇ ਟ੍ਰੈਂਡਿੰਗ ਦੇ ਵਿੱਚ ਅੱਜ ਕੱਲ੍ਹ ਚੱਲ ਰਹੀਆਂ ਨੇ।
ਓਕੇ, ਅੱਛਾ ਹੁਣ ਆਪਾਂ ਕਰੀਏ ਵੀਰੇ ਗੱਲ ਪਹਿਲੀ ਕਾਰ ਤੋਂ, ਤੇ ਇਹਦੀ ਗੱਲ ਕਰੀਏ ਬਈ, ਹਨਾ, ਇਹ ਕਿਹੜਾ ਮਾਡਲ ਹੈ ਕਾਰ?
ਜੀ ਜੀ ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਵੀਰ ਜੀ, ਸੈਕੰਡ ਓਨਰ ਹੈ, ਪੰਜਾਬ ਦਾ ਨੰਬਰ ਹੈ ਕਾਰ ਦਾ।
ਹਾਂ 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 ਹਾਂ, ਠੀਕ ਹੈ,
ਆਸਤਾ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ ਗੱਡੀ, ਟੌਪ ਮਾਡਲ ਆ।
ਟੌਪ ਮਾਡਲ।
ਚੱਲ ਆਪਾਂ ਆਸਤਾ ਕਹਿੰਦਾ ਟੌਪ ਮਾਡਲ ਆ।
ਹਾਂ ਹਾਂ,
ਪੰਜ ਲੱਖ ਸੱਠ ਹਜ਼ਾਰ ਰੁਪਏ ਦਾ ਭਰਾ ਜੀ ਪ੍ਰਾਈਸ ਹੈ, ਜਮਾ ਜੈਨੂਨ ਪ੍ਰਾਈਸ।
ਲੈ ਵੀ, ਹਾਂ
ਦੋਨੇ ਚਾਬੀਆਂ ਨੇ ਜੀ, ਫੁੱਲ ਬੀਮਾ ਹੈ, ਹੁਣ ਤੱਕ ਪੂਰੇ ਡਾਕੂਮੈਂਟ ਸਾਰੇ ਪੂਰੇ ਨੇ ਜੀ।
ਹਾਂ,
ਓਕੇ। ਗੁਰਪ੍ਰੀਤ ਇੱਕ ਵਾਰ ਕਾਰ ਨੂੰ ਦਿਖਾ ਦੇ ਸਾਈਡ ਤੋਂ। ਇਹ ਆਹ ਸਾਈਡ ਚੈੱਕ ਕਰੋ ਬਈ, ਹਨਾ, ਕਾਰ ਦੀ ਆਲ ਆਪਾਂ ਓਰੀਜਨਲ ਹੈ ਸਾਰੀ ਕਾਰ ਵੀਰੇ?
ਗੁਰਸ਼ਰਨ, ਇੰਜਨ ਗੇਅਰ, ਮੇਜਰ ਐਕਸੀਡੈਂਟ, ਇਹ ਚੀਜ਼ਾਂ ਦੀ ਆਪਣੀ ਜ਼ਿੰਮੇਵਾਰੀ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ ਬਈ।
ਮੇਜਰ ਐਕਸੀਡੈਂਟ ਕਾਰ ਤਾਂ ਪਤਾ ਨੂੰ ਪਤਾ ਸੇਲ ਹੀ ਨਹੀਂ ਕਰਦੇ,
ਬਈ ਉਹਦਾ ਫਾਇਦਾ ਵੀ ਕੋਈ ਨਹੀਂ ਬਈ, ਹਨਾ। ਚਲੋ ਬਾਕੀ ਬਾਏ ਚਾਂਸ ਕਈ ਵਾਰ ਜਿਵੇਂ ਕੋਈ ਕੱਟਣ, ਹਾਂ ਉਹ ਬਈ ਆ ਜੇ ਤਾਂ ਉਹ ਦੱਸ ਕੇ ਦੇ ਦਾਂਗੇ ਤੁਹਾਨੂੰ ਆਪਾਂ।
ਕੱਟਣੀ ਪੈ ਜੇ ਤਾਂ ਮਜਬੂਰੀ ਹੈ, ਕੋਈ ਕੱਟ ਕੇ ਉਹ ਕਬਾੜ 'ਚ ਦੇਣੀ ਪੈ ਜੇ। ਹਾਂ ਹਾਂਜੀ ਹਾਂ,
ਅਠਾਰਾਂ ਮਾਡਲ ਪੰਜ ਲੱਖ ਤੇ
ਸੱਠ ਹਜ਼ਾਰ ਵੀਰ ਜੀ।
ਸੱਠ ਹਜ਼ਾਰ ਰੁਪਇਆ।
ਇੱਕ ਆਹ ਆ ਡਿਜ਼ਾਇਰ,
ਇਹ ਕਾਲੀ ਨਾਗਣੀ ਹੈ,
ਹਾਂ ਜੇ ਕਿਸੇ ਨੇ ਕਾਲੀ ਡਿਜ਼ਾਇਰ ਲੈਣੀ ਹੈ ਕਾਰ, ਇਹ ਕਿਹੜਾ ਮਾਡਲ ਹੈ ਬਈ?
ਪੈਟਰੋਲ ਦੀ ਕਾਰ ਹੈ ਵੀਰੇ ਇਹ, ਬਹੁਤ ਸੋਹਣੀ ਕਾਰ ਹੈ, ਚੱਲੀ ਵੀ ਜੈਨੂਅਨ ਹੋਈ ਹੈ, ਘੱਟ ਚੱਲੀ ਹੋਈ ਹੈ ਕਾਰ,
ਅੱਛਾ, ਪੈਟਰੋਲ 'ਚ। ਹਾਂ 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 ਹਾਂ। ਕਿੰਨਾ ਕੁ ਚੱਲੀ ਹੋਊਗੀ ਅੰਦਾਜ਼ਾ?
ਅੰਦਾਜ਼ਾ ਸੱਤਰ ਕੁ ਹਜ਼ਾਰ ਚੱਲੀ ਹੋਊਗੀ ਜੀ।
ਸੱਤਰ ਹਜ਼ਾਰ ਕਿਲੋਮੀਟਰ ਚੱਲੀ ਪੈਟਰੋਲ ਦੇ ਵਿੱਚ ਬਈ। ਜੇ ਕੋਈ ਪੈਟਰੋਲ ਦੀ ਲੱਭ ਰਿਹਾ।
ਸਾਰੇ ਸ਼ੀਸ਼ੇ ਨਾਲ ਦੇ ਨੇ, ਦੋ ਹਜ਼ਾਰ ਦਸ ਮਾਡਲ ਕਾਰ ਹੈ ਵੀਰੇ ਇਹ,
ਅੱਛਾ, ਮਾਇਆ
ਡੇਢ ਲੱਖ ਰੁਪਏ ਦੇ ਦਾਂਗੇ ਆਲਟੋ ਦੇ ਰੇਟ 'ਚ ਡਿਜ਼ਾਇਰ।
ਡੇਢ ਲੱਖ ਰੁਪਈਆਂ ਦੇ ਵਿੱਚ। ਲੈ ਵੀ ਡੇਢ ਲੱਖ ਰੁਪਈਆਂ ਦੇ ਵਿੱਚ ਬਲੈਕ ਡਿਜ਼ਾਇਰ ਕਾਰ ਖੜੀ ਹੈ ਅੱਜ ਆਪਣੇ ਲਵੇ। ਇਹ ਦੀ ਡੀਲ ਤੁਸੀਂ ਕਰੈਕ ਕਰ ਸਕਦੇ ਹੋ ਬਾਈ ਹੋਰਾਂ ਤੋਂ ਬਈ ਹਨਾ। ਦੇਖੋ ਬਾਈ ਨਾ, ਬਹੁਤ ਜਾਇਜ਼ ਰੇਟ ਦੇ ਵਿੱਚ ਚੰਗੀਆਂ ਕਾਰਾਂ ਲੈਣੀਆਂ ਨੇ। ਮੈਂ ਵੈਸੇ ਤਾਂ ਨਾ ਬਈ ਸਸਤੀ ਸਸਤੀ ਪਿੱਛੇ ਨਾ ਫਿਰਿਆ ਕਰੋ, ਆਪਾਂ ਕਹਿੰਦੇ ਤੁਹਾਨੂੰ ਜਾਇਜ਼ ਰੇਟ, ਜਾਇਜ਼ ਮਤਲਬ ਨੋਮੀਨਲ ਜੇ ਰੇਟ ਹੋਣਗੇ ਬਈ ਨਾ, ਮਾਰਕੀਟ ਦੇ ਨਾਲ ਦੇ ਬਰਾਬਰ ਬਰੂਬਰ ਦੇ, ਤੇ ਕੰਡੀਸ਼ਨ ਚੰਗੀ ਹੋਵੇ ਕਾਰ ਦੀ।
ਹਾਂ, ਕੰਡੀਸ਼ਨ ਚੰਗੀ ਹੋਵੇ ਵੀਰੇ।
ਹਾਂ, ਕੰਡੀਸ਼ਨ ਚੰਗੀ ਹੋਵੇ ਕਾਰ ਦੀ, ਠੀਕ ਆ, ਤੇ ਤੁਹਾਨੂੰ ਕਾਰਾਂ ਮਿਲ ਜਾਣਗੀਆਂ। ਤੇ ਬਈ ਆਹ ਅਲਟੋ ਕਿਹੜਾ ਮਾਡਲ ਹੈ?
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਲਹਿਰੇ ਦੀ ਗੱਡੀ ਹੈ, ਲਹਿਰੇ ਦੀ ਲੋਕੇਸ਼ਨ ਹੈ, ਲਹਿਰੇ ਦੀ ਕਾਰ ਹੈ, ਲਹਿਰੇ ਦਾ ਹੀ ਨੰਬਰ ਹੈ।
ਹਾਂਜੀ, ਅੱਛਾ, ਪੀ ਵੀ ਪਚੱਤਰ ਲਹਿਰੇ ਦਾ ਇਹ।
ਹਾਂ, ਲਹਿਰੇ ਲਹਿਰੇ ਇਕੱਠਾ ਕਰਤਾ ਆਪਾਂ ਨੇ ਸਾਰਾ ਕੁਝ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਬਈ ਇਹ ਨਾ ਲਹਿਰਾ ਮੋਟਰ ਦੇ ਉੱਤੇ ਲਹਿਰੇ ਗਾਗੇ ਦਾ ਨੰਬਰ ਹੈ, ਸੰਗਰੂਰ ਜ਼ਿਲ੍ਹਾ, ਤੇ ਨੰਬਰ ਵੀ ਕਾਰ ਦਾ ਸੋਹਣਾ ਵੀ ਜ਼ੀਰੋ ਪੰਜ ਜ਼ੀਰੋ ਦੋ ਹਨਾ।
ਉਹ ਵੀ ਫਿਰ ਲਹਿਰੇ ਅੱਗੇ ਦੀ ਕਰਤਾ ਪਚੱਤਰ। ਮੈਂ ਯਾਰ ਬਾਈ ਕਿੱਥੇ ਜਾਂਦਾ ਫਿਰ, ਉਹ ਲਹਿਰੇ 'ਚ ਹੀ ਨਿਬੇੜ ਦੇਣਾ ਸਾਰਾ ਕੰਮ।
ਠੀਕ ਹੈ।
ਹਾਂਜੀ।
ਅੱਛਾ, ਮਾਡਲ ਕਿੰਨਾ ਸੀਗਾ?
ਮਾਡਲ ਦੋ ਹਜ਼ਾਰ ਅਠਾਰਾਂ ਵੀ ਐਕਸ ਆਈ, ਅੜਤਾਲੀ ਹਜ਼ਾਰ ਕਾਰ ਚੱਲੀ ਹੋਈ, ਉਣੰਜਾ ਹਜ਼ਾਰ ਵੀ ਹੈ ਨੀ ਗੀ, ਪਰ ਹੋ ਸਕਦੀ ਹੈ ਇੱਕ ਅੱਧਾ ਕਿਲੋ ਦੋ ਕਿਲੋਮੀਟਰ ਹੱਥੋਂ ਹੀ ਚੱਲ ਗਈ ਹੋਵੇ ਕੋਈ।
ਅੱਛਾ, ਠੀਕ ਹੈ। ਕਿੰਨੇ ਦੀ ਹੈ?
ਕੀ ਰੇਟ ਦਈਏ ਤੁਹਾਨੂੰ ਦੇਖ ਕੇ? ਤਿੰਨ ਲੱਖ ਪੰਦਰਾਂ ਹਜ਼ਾਰ ਚ ਦੇ ਦਾਂਗੇ ਭਰਾ ਜੀ, ਨੱਕੋ ਭਰਾ।
ਅਠਾਰਾਂ ਮਾਡਲ, ਅਠਾਰਾਂ ਮਾਡਲ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆਂ ਦੀ।
ਹਾਂਜੀ, ਨਿਬੇੜ ਦੋ ਬਸ।
ਅੱਛਾ, ਲੋਨ ਦੀ ਫੈਸਿਲਿਟੀ ਹੈ ਆਪਣੇ ਲਵੇ?
ਹਾਂ ਹਾਂਜੀ ਹਾਂਜੀ ਹਾਂਜੀ, ਲੋਨ ਦੀ ਫੈਸਿਲਿਟੀ ਹੈ, ਪਰ ਫਾਈਲ ਸਹੀ ਹੋਣੀ ਚਾਹੀਦੀ ਹੈ ਬੰਦੇ ਦੀ।
ਠੀਕ ਹੈ।
ਹਾਂ,
ਹਾਂਜੀ ਹਾਂਜੀ ਹਾਂਜੀ।
ਲੈ ਵੀ ਬਈ ਹਨਾ, ਆਪਾਂ ਕਹਦੇ ਵੀ ਤੁਹਾਡੇ ਸਿਬਲ ਦੇ ਵਿੱਚ ਨਾ ਕੋਈ ਕਮਜ਼ੋਰੀ ਹੋਵੇ ਬਈ ਹਨਾ।
ਸਵਾ ਤਿੰਨ ਲੱਖ ਵਾਲੀ ਕਾਰ ਤੇ ਸਾਢੇ ਤਿੰਨ ਲੱਖ ਦਾ ਲੋਨ ਕਰਾ ਦਾਂਗੇ ਜੇ ਬੰਦੇ ਦਾ ਸਿਬਲ ਓਕੇ ਹੈ।
ਅੱਛਾ, ਪੱਚੀ ਹਜ਼ਾਰ ਦੇ ਕੇ ਤੋਰੋਗੇ ਨਾਲ।
ਪੱਚੀ ਹਜ਼ਾਰ ਦੇ ਕੇ ਤੋਰਾਂਗੇ ਉਲਟਾ,
ਲੈ ਵੀ ਆਹ ਉਹ ਕਾਰ ਹੈ ਬਈ ਹਨਾ, ਜਿਹਦੇ ਤੁਹਾਡਾ ਲੋਨ ਸਾਰਾ ਹੋ ਤਾਂ ਜਾਊਗਾ, ਇਹ ਕਾਰ ਦਾ ਤੁਹਾਡਾ ਸਾਰਾ ਲੋਨ ਤਾਂ ਹੋ ਜਾਊਗਾ ਬਈ ਹਨਾ, ਨਾਲ ਤੁਹਾਨੂੰ ਆਪਾਂ ਪੱਚੀ ਹਜ਼ਾਰ ਦੇ ਕੇ ਵੀ ਤੋਰਾਂਗੇ। ਠੀਕ ਹੈ, ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ ਤਾਂ ਠੀਕ ਹੈ ਬਈ।
ਪਰ ਤੁਹਾਡੀ ਪ੍ਰੋਫਾਈਲ ਸਹੀ ਹੋਣੀ ਚਾਹੀਦੀ ਹੈ ਜੀ।
ਤੇ ਅਗਲੀ ਡਿਜ਼ਾਇਰ ਕਿਹੜਾ ਮਾਡਲ ਆ ਬਈ ਇਹ?
ਦੋ ਹਜ਼ਾਰ ਤੇਰਾਂ ਮਾਡਲ ਹੈ ਵੀਰੇ, ਫਸਟ ਓਨਰ ਹੈ, ਸੰਗਰੂਰ ਏਜੰਸੀ ਨਿਕਲੀ ਹੋਈ ਹੈ, ਪੀ ਵੀ ਤੇਰਾਂ ਨੰਬਰ ਹੈ।
ਹਾਂ ਹਾਂ ਹਾਂ, ਓਕੇ, ਠੀਕ ਹੈ।
ਹਾਂਜੀ ਹਾਂ, ਫਸਟ ਓਨਰ ਹੈ ਜੀ, ਚਾਰੇ ਟਾਇਰ ਜਮਾਂ ਨਵੇਂ ਨੇ, ਬੈਟਰੀ ਨਵੀਂ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ।
ਇਹ ਫਸਟ ਓਨਰ ਹੈ ਨਾ? ਤੇ ਠੀਕ ਹੈ, ਓਕੇ,
ਇੱਕੋ ਹੀ ਰੇਟ ਹੈ ਜੀ ਇਹਦਾ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ, ਤੇਰਾਂ ਮਾਡਲ ਜੀ।
ਤੇਰਾਂ ਮਾਡਲ। ਲੈ ਵੀ ਤਿੰਨ ਲੱਖ ਤੇ ਪੰਤਾਲੀ ਹਜ਼ਾਰ।
ਹਾਂਜੀ ਹਾਂ,
ਲੈ ਵੀ ਨਾਲੇ ਬਈ ਓਰੀਜਨਲ ਨੰਬਰ ਆ ਬਈ ਹੈ, ਜਿਹੜਾ ਇਹ ਏ ਜੀ ਸੀਰੀਜ਼ ਦੋ ਹਜ਼ਾਰ ਤੇਰਾਂ ਚ ਸੀਗੀ।
ਹਾਂਜੀ ਹਾਂ,
ਇਹ ਤੋਂ ਪਤਾ ਲੱਗਣਾ ਨਾ ਸਪਲੈਂਡਰ ਆ ਮੇਰੇ ਲਵੇ ਬਈ, ਉਹ ਵੀ ਏ ਜੀ ਸੀਰੀਜ਼ ਦਾ ਹੀ ਹੈ।
ਹਾਂਜੀ ਹਾਂ।
ਚੈੱਕ ਕਰ ਲਓ ਬਈ ਹਨਾ। ਡਿਜ਼ਾਇਰ ਪੈਟਰੋਲ ਆ ਡੀਜ਼ਲ ਹੈ?
ਡੀਜ਼ਲ ਵੀਰੇ, ਡੀਜ਼ਲ।
ਡੀਜ਼ਲ ਦੀ, ਤੇ ਟਾਇਰ ਟੱਪਾ ਸੋਹਣਾ ਪਿਆ ਬਈ ਹਨਾ, ਕੋਈ ਕੰਮ ਖਰਚਾ ਹੈ ਨਹੀਂ ਬਈ।
ਹਾਂਜੀ,
ਜਿਹੜੇ ਪੰਜਾਬ ਨੰਬਰ ਦੀ ਮੰਗਦੇ ਨੇ ਕਾਰ ਵੀ ਚੰਗੀ ਕਾਰ ਮਿਲ ਜੇ ਤਾਂ ਬਈ ਇਹਨੂੰ ਤੁਸੀਂ ਬਈ ਹਨਾ ਇਹਦੇ ਵਿੱਚ ਤੁਸੀਂ ਜਾ ਸਕਦੇ ਹੈਗੇ ਆਪਾਂ। ਤੇ ਅਗਲੀ ਆ ਗਈ, ਇਹ ਕਿਹੜਾ ਮਾਡਲ ਆ ਬਈ?
ਅਗਲੀ ਵੀਰੇ ਇਹ ਹਰਿਆਣੇ ਵਾਲਿਆਂ ਲਈ ਆਫਰ ਹੈ, ਪੰਜਾਬ ਵਾਲਿਆਂ ਵੀ ਲਈ ਹੈ, ਹਰਿਆਣੇ ਵਾਲਿਆਂ ਲਈ ਵੀ ਹੈ।
ਹਾਂਜੀ, ਲੈ ਵੀ,
ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਭਰਾ ਜੀ, ਜਮਾ ਨਵੀਂ ਪਈ ਹੈ, ਫਰੰਟ ਸ਼ੀਸ਼ਾ ਵੀ ਹਜੇ ਤੱਕ ਕਾਰ ਦੇ ਨਾਲ ਦਾ, ਫਸਟ ਓਨਰ ਆ, ਸਭ ਤੋਂ ਵੱਡੀ ਗੱਲ ਆ।
ਹੂੰ ਹੂੰ, ਠੀਕ ਹੈ, ਓਕੇ।
ਤੇ ਚਾਰੋਂ ਜਮਾ ਨਵੇਂ ਟਾਇਰ, ਪ੍ਰਾਈਜ਼ ਇੰਨਾ ਘੱਟ ਹੈ ਵੀ ਤੁਸੀਂ ਮਿੱਤਰੋ ਫੋਨ ਤੇ ਟਾਈਮ ਲਾ ਦੋਗੇ, ਪਰ ਉਹ ਜਿਹਦਾ ਪਹਿਲਾਂ ਕਾਲ ਆ ਗਿਆ ਉਹੀ ਲਿਜਾ ਸਕਦਾ ਗੱਡੀ ਬਸ।
ਅੱਛਾ,
ਹਾਂਜੀ ਹਾਂਜੀ।
ਦੋ ਲੱਖ ਪਚਵੰਜਾ ਹਜ਼ਾਰ ਚ ਦਊਂਗਾ ਵੀਰ ਜੀ ਕਾਰ, ਚੁਰੰਜਾ ਚ ਵੀ ਨਹੀਂ ਦਿੰਦਾ ਹੈ।
ਲੈ ਵੀ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆਂ ਦੇ ਵਿੱਚ, ਮਾਡਲ ਦੋ ਹਜ਼ਾਰ
ਹਾਂਜੀ, ਦੋ ਹਜ਼ਾਰ ਬਾਰਾਂ, ਓਨਰ ਫਸਟ ਤੇ ਟਾਇਰ ਨਵੇਂ, ਫਰੰਟ ਸ਼ੀਸ਼ਾ ਵੀ ਕਾਰ ਦੇ ਨਾਲ ਦਾ, ਫੁੱਲ ਬਟਾ ਫੁੱਲ ਟਾਈਟ ਗੱਡੀ ਆ ਭਰਾ ਜੀ ਜਮਾ।
ਹਾਂ ਹੈਗਾ ਟਾਈਮ ਤਾਂ ਫੋਨ ਕਰਕੇ ਬਈ ਹਨਾ ਡੀਲ ਕਰੈਕ ਕਰ ਲਓ।
ਹਾਂ, ਕਰ ਲਿਓ, ਟਾਈਮ ਨਾ ਖਰਾਬ ਕਰਿਓ।
ਇਹ ਵਰਨਾ ਮਾਡਲ।
ਇਹ ਵਰਨਾ ਹੈਗੀ ਵੀਰ ਜੀ ਦੋ ਹਜ਼ਾਰ ਤੇਰਾਂ ਮਾਡਲ ਵਰਨਾ, ਜਿਹਦੇ ਵਿੱਚ ਕਹਿੰਦੇ ਨੇ ਸਿਕਸ ਆ, ਆਪਾਂ ਤਾਂ Punjabi 'ਚ ਛੇ ਏਅਰ ਬੈਗ ਵਾਲੀ ਕਹਿ ਦਿੰਦੇ ਆ।
ਹੂੰ ਹੂੰ ਹਾਂ
ਛੇ ਏਅਰ ਬੈਗ ਵਾਲੀ ਆ ਮਿੱਤਰਾ, ਅਲਾਏ ਫੈਂਸੀ ਲੱਗੇ ਹੋਏ ਨੇ, ਟਾਇਰ ਜਮਾ ਨਵੇਂ ਨੇ, ਓਨਰ ਸੈਕੰਡ ਕਾਰ, ਦੂਜੇ ਓਨਰ ਦੀ ਗੱਡੀ ਹੈ ਜੀ।
ਹਾਂ ਦੂਜੇ ਨੇ। ਹੂੰ ਹੂੰ
ਤਿੰਨ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਕਾਰ ਦੇ ਕੇ ਤੋਰ ਦੂੰਗਾ। ਹੋਰ ਦੱਸ ਭਰਾ ਜੀ, ਟਾਈਮ ਨਹੀਂ ਖਰਾਬ ਕਰਦੇ ਵਿੱਚ ਕਿਸੇ ਦਾ ਬੇਕਾਰ।
ਹੂੰ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆਂ ਦੀ। ਗੁਰਪ੍ਰੀਤ ਇੱਕ ਵਾਰ ਚੈੱਕ ਕਰਾ ਦੇ, ਜ਼ੀਰੋ ਟ੍ਰਿਪਲ ਸੈਵਨ ਨੰਬਰ ਵੀ ਸੋਹਣਾ, ਅਲਾਏ ਵੀ ਸੋਹਣੇ, ਟਾਇਰ ਵੀ ਵਧੀਆ ਤੇ ਸਕ੍ਰੈਚ ਸੱਪਾ ਵੀ ਕੁਛ ਨਹੀਂ, ਕੋਈ ਕੰਮ ਨਹੀਂ ਕਰਾਉਣਾ ਮੇਰੇ ਹਿਸਾਬ ਨਾਲ ਤੁਹਾਨੂੰ, ਬਸ ਸਿਰਫ ਗੇਅਰ ਪਾਉਣਾ ਤੇ ਕਾਰ ਨੂੰ ਚਲਾਉਣਾ।
ਹਾਂ, ਚਲਾਉਣਾ ਜੇ ਉਹ ਵੀ ਨਾ ਚਲਾਉਣ ਵਾਸਤੇ ਟਾਈਮ ਤਾਂ ਡਰਾਈਵਰ ਭੇਜਦਾ, ਕੋਈ ਨਹੀਂ ਛੱਡਿਆ ਹੋਊਗਾ ਵਿਚਾਰਾ ਉੱਥੇ ਤੱਕ।
ਇਹ ਬਿੰਦਰ ਵੀਰੇ ਠੀਕ ਹੈ। ਆਹ ਵੀਰੇ
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਗੱਡੀ ਵੀਰ ਜੀ, ਫਸਟ ਓਨਰ ਦੀ ਕਾਰ ਹੈ।
ਹਾਂ ਹਾਂ
ਇਹਦਾ ਨੰਬਰ ਵੀਰ ਜੀ ਉੱਤਰ ਗਿਆ ਗੱਡੀ ਦਾ, ਜੇ ਉੱਤਰ ਗਿਆ ਨਹੀਂ ਤਾਂ ਉੱਤਰ ਜੂਗਾ, ਇਹ ਨੰਬਰ ਨਾਲ ਨਹੀਂ ਮਿਲਣਾ ਭਰਾ ਜੀ।
ਅੱਛਾ ਹੂੰ
ਤੇ ਬਾਕੀ ਤਾਂ ਗੱਡੀ ਓਕੇ ਦੀ ਰਿਪੋਰਟ ਹੈ, ਜਮਾ ਐਨਾ ਟਾਈਟ ਹੈ ਗੱਡੀ, ਦੇਖ ਕੇ ਦੇ ਦਾਂਗੇ ਭਰਾ ਜੀ। ਕਿੰਨਾ ਕਹਿਣਾ ਗੁਰੀ, ਓਨੀ ਕਹਿ ਦੇ ਯਾਰ, ਕੋਈ ਗੱਲ ਨਹੀਂ, ਲਾ ਦੇ ਆਫਰ, ਕੀ ਚੱਕਰ ਹੈ।
ਕਿੰਨਾ ਮਾਡਲ ਸੀ? ਪੰਦਰਾਂ।
ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਹੈ ਭਰਾ ਜੀ, ਦੇਖ ਕੇ ਜੇ ਦੇ ਦਿਓ ਭਰਾ ਜੀ, ਨਾ ਤੁਹਾਡੀ ਨਾ ਸਾਡੀ ਯਾਰ।
ਆਪ ਹੀ ਦੱਸ ਦਿਓ ਕਿੰਨਾ?
ਚਾਰ ਲੱਖ ਪੈਂਤੀ ਹਜ਼ਾਰ ਦੇ ਦੋ, ਹੋਰ ਦੱਸ।
ਪੰਦਰਾਂ ਮਾਡਲ ਜਾਇਜ਼ ਆ ਬਾਈ।
ਹਾਂ, ਜੇ ਕੋਈ ਫੇਰ ਵੀ ਤੁਹਾਡੇ ਕੋਈ ਪੰਜ ਚਾਰ ਦਾ ਫਰਕ ਰਹਿ ਗਿਆ ਭਰਾ ਜੀ, ਤਾਂ ਇੱਥੋਂ ਲਿਜਾ ਕੇ ਤੁਹਾਨੂੰ ਜਿੱਥੇ ਤੱਕ ਤੁਸੀਂ ਜਾਓਗੇ ਉੱਥੋਂ ਤੱਕ ਦਾ ਤੇਲ ਪਵਾ ਕੇ ਦੇ ਦੂੰਗਾ ਯਾਰ ਭਾਜੀ, ਰੋਟੀਆਂ ਦੇ ਪੈਸੇ ਵੀ ਦੇ ਦਾਂਗੇ, ਕੋਈ ਗੱਲ ਨਹੀਂ, ਆ ਜਾਓ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰੋ।
ਲੈ ਵੀ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਕਾਰ ਦਾ ਰੇਟ ਹੈ, ਠੀਕ ਆ। ਆਉਣ ਜਾਣ ਦਾ ਤੇਲ ਤੁਹਾਡਾ, ਖਾਣਾ ਪੀਣਾ ਸਾਰਾ ਸਾਡੇ ਵੱਲੋਂ ਬਈ ਹਨਾ। ਆਓ ਤੇ ਕਾਰ ਦੀ ਡੀਲ ਕਰਾਇਆ ਕਰੋ, ਚੈੱਕ ਕਰੋ ਚੰਗੀ ਤਰ੍ਹਾਂ ਕਾਰ ਨੂੰ, ਨੋ ਡਾਊਟ ਬਈ ਹਨਾ ਤੁਹਾਡੀ ਹੈ। ਤੇ ਆਹ ਬਿੰਦਰ ਵੀਰੇ ਮਾਡਲ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ, ਯੂਪੀ ਨੰਬਰ, ਫਸਟ ਓਨਰ ਹੈ, ਫੁੱਲ ਬੀਮੇ 'ਚ ਕਾਰ ਹੁਣ ਤੱਕ ਚੱਲਦੀ ਆਈ ਹੈ।
ਹਾਂਜੀ ਠੀਕ ਹੈ, ਓਕੇ।
ਅਲਾਏ ਵੀਲ ਤੇ ਯੋਕੋਹਾਮਾ ਦੇ ਟਾਇਰ ਆਪਾਂ ਪਵਾਤੇ ਚ, ਸੀਟ ਕਵਰ ਨਵੇਂ ਨੇ, ਪੂਰੀ ਸੋਹਣੀ ਕਾਰ ਹੈ।
ਹਾਂ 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 ਓਕੇ ਓਕੇ
ਜੇ ਤਾਂ ਕੋਈ ਕਹੂਗਾ ਵੀ ਪੰਜਾਬ ਨੰਬਰ ਲਵਾ ਕੇ ਚਾਹੀਦੀ ਹੈ ਸੈਕਿੰਡ ਓਨਰ ਸਾਨੂੰ, ਤਾਂ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦੀ ਹੈ।
ਹੂੰ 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 ਚਾਰ ਪਚਾਸੀ ਚ ਠੀਕ ਹੈ।
ਹਾਂਜੀ, ਨਹੀਂ ਬਸ ਚਾਰ ਪਚਾਸੀ ਚੋਂ ਪੈਂਤੀ ਹਜ਼ਾਰ ਨੰਬਰ ਦਾ ਕੱਢ ਕੇ ਆਪਣਾ ਸੌਦਾ ਹੋ ਜਾਊਗਾ ਜੀ, ਐਨ ਓ ਸੀ ਦਾ ਖਰਚਾ ਅਗਲੇ ਦਾ ਹੋਊਗਾ ਜੀ।
ਬਾਕੀ ਭਰਾ ਜੀ ਆਪਣੀ ਇਹ ਜ਼ਰੂਰ ਬੇਨਤੀ ਹੈ ਵੀਰੇ, ਅਸੀਂ ਬਿਨਾਂ ਨਾਮ ਕਰਾਏ ਕਾਰ ਨਹੀਂ ਦੇ ਸਕਦੇ ਭਰਾ ਜੀ।
ਹਾਂਜੀ
ਇਹ ਸਾਡੀ ਸਪੈਸ਼ਲ ਤੁਹਾਡੇ ਲਈ ਉਹ ਹੈ ਵੀ ਨਾਮ ਕਰਾਉਣਾ ਪੈਣਾ ਕਾਰ ਦਾ, ਚਾਹੇ ਤੁਸੀਂ ਆਪ ਪੈਸੇ ਲਾ ਲਓ ਨੰਬਰ ਤੇ, ਚਾਹੇ ਸਾਥੋਂ ਲਵਾ ਲਓ, ਪਰ ਲਵਾਉਣੀ ਪੈਣਗੇ ਬਸ।
ਹੂੰ ਠੀਕ ਹੈ। ਬਾ ਇੱਕ ਗੱਲ ਬਾਈ ਮੈਂ ਵੀ ਕਹਿਣਾ ਵੀ ਹਨਾ, ਕੋਈ ਵੀ ਬਾਈ ਅਗਰ ਤੁਸੀਂ ਕਾਰ ਲੈਂਦੇ ਹੋ ਤਾਂ ਬਿਨਾਂ ਨਾਮ ਕਰਾਏ ਤਾਂ ਲੈ ਹੀ ਨਾ ਕਰੋ ਬਾਈ ਹਨਾ।
ਛੇ ਲੱਖ 'ਚ ਵੀ ਨਹੀਂ ਦਿੰਦੇ ਵੀਰੇ ਤਿੰਨ ਲੱਖ ਵਾਲੀ ਕਾਰ ਆਪਾਂ ਨਾਮ ਕਰਾਏ ਤੋਂ ਬਿਨਾਂ ਦਾ।
ਹਾਂ ਤੇ ਇਹ ਜੇ ਇਹਦੀ ਸਿਕਿਉਰਿਟੀ ਬਾਈ ਤੁਹਾਡੀ ਹੋਇਆ ਠੀਕ ਹੈ, ਇਹ ਕਿਸੇ ਦੀ ਨਹੀਂ, ਤੁਹਾਡੀ ਸੇਫਟੀ ਹੈ ਬਾਈ ਹਨਾ। ਇਹਦੀਆਂ ਬਾਅਦ ਚੋਂ ਪਤਾ ਲੱਗਦੀਆਂ ਨੇ ਇਹ ਐਡਵਾਂਟੇਜ ਵੀ ਹਨਾ ਵੀ ਯਾਰ।
ਵੀਰ ਜੀ, ਰੁਪਈਆ ਗੱਡੀ ਚੋਂ ਪੱਚੀ ਹਜ਼ਾਰ ਕਮਾਉਣਾ, ਇਹ ਵੀ ਨਹੀਂ ਪਤਾ ਕਈ ਵਾਰੀ ਜ਼ਿਆਦੇ ਭਾਈ ਆ ਜਾਂਦੇ ਨੇ, ਵੀਹ ਹਜ਼ਾਰ ਤੇ ਵੀ ਰਹੇ ਨੇ ਸੂਈ, ਪਰ ਵੀਹ ਹਜ਼ਾਰ ਦੇ ਚੱਕਰ 'ਚ ਵੀਰੇ ਅਸੀਂ ਥਾਣੇ ਠੱਪਿਆਂ 'ਚ ਨਹੀਂ ਜਾ ਸਕਦੇ, ਬੰਦੇ ਨਹੀਂ ਇਕੱਠੇ ਕਰ ਸਕਦੇ ਭਰਾ ਜੀ, ਅਸੀਂ ਕੰਮ ਹੀ ਨਹੀਂ ਕਰਦੇ ਇਹੋ ਜਿਹਾ।
ਹਾਂ ਹਾਂ ਬਸ ਠੀਕ ਹੈ ਬਾਈ, ਇਹ ਚੀਜ਼ ਦਾ ਧਿਆਨ ਚ ਰੱਖਿਓ ਮੇਰੇ ਵੀਰ।
ਹਾਂ,
ਆਹ ਕਰੂਜ਼ ਵੀਰੇ।
ਇਹ ਵੀ ਦੋ ਹਜ਼ਾਰ ਚੌਦਾਂ ਮਾਡਲ ਹੈ ਗੁਰੀ ਵੀਰੇ।
ਹਾਂ ਹਾਂ ਹਾਂ,
ਹਾਂ, ਫਸਟ ਓਨਰ ਦੀ ਕਾਰ ਹੈ, ਸਨਰੂਫ ਦੇ ਵਿੱਚ ਹੈ।
ਸਾਨੂੰ
ਹਾਂਜੀ, ਟਾਇਰ ਜਮਾ ਨਵੇਂ ਨੇ ਕਾਰ ਦੇ ਭਰਾ ਜੀ।
ਓਕੇ
ਹਾਂਜੀ ਹਾਂਜੀ, ਦੋਨੋਂ ਚਾਬੀਆਂ ਵੀ ਆਪਾਂ ਨਾਲ ਹੀ ਦੇ ਦਾਂਗੇ, ਚੱਲ ਹੋਰ
ਨਾਲ ਦੇਣੀਆਂ ਪੈਣਗੀਆਂ ਨਾਲ, ਇਹ ਕੀ ਮਤਲਬ ਹੈ ਨਾਲ ਹੀ ਦੇ ਦਾਂਗੇ ਚਲੋ।
ਦੇ ਦਾਂਗੇ, ਚੱਲ ਆ ਗਈਆਂ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਅੱਛਾ, ਰੇਟ ਦਾ
ਰੇਟ ਦੇਖ ਲੈ ਗੁਰੀ, ਲਾ ਦੇ ਜਾਇਜ਼ ਜਾਇਜ਼, ਕੋਈ ਚੱਕਰ ਨਹੀਂ ਬਾਈ ਯਾਰ।
ਢਾਈ ਲੱਖ
ਢਾਈ ਲੱਖ ਦਾ ਕਿਉਂ ਮਾਰੇਗਾ ਪਤੰਦਰਾ, ਸਵਾ ਤਿੰਨ ਲੱਖ ਰੁਪਏ ਦੀ ਲੈ ਜਾਓ ਮੇਰਾ ਭਰਾ ਜੀ।
ਤਿੰਨ ਪੱਚੀ ਦਾ ਮਾਡਲ ਦੋ ਹਜ਼ਾਰ
ਤਿੰਨ ਲੱਖ ਪੱਚੀ, ਦੋ ਹਜ਼ਾਰ ਚੌਦਾਂ, ਫਸਟ ਓਨਰ ਆ।
ਚੌਦਾਂ। ਹੂੰ ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਕਾਰ ਬਾਈ, ਸਨਰੂਫ ਆਟੋ ਹੈ ਨਾ, ਮੈਨੂਅਲ ਮੈਨੂਅਲ ਕਾਰ ਹੈ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਬਈ ਹੈ।
ਹਾਂਜੀ ਹਾਂਜੀ, ਨਾ ਨਾ ਮੈਨੂਅਲ ਮੈਨੂਅਲ ਕੋਈ ਨਹੀਂ, ਆਟੋ ਦੇ ਦਰਸ਼ਨ ਵੀ ਕਰਾ ਦਾਂਗੇ। ਹਾਂਜੀ,
ਤੇ ਅਗਲੀ ਬਈ ਆਹ ਮਾਡਲ
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ, ਆਟੋਮੈਟਿਕ ਹੈਗੀ, ਟਾਇਰ ਵੀ ਓਕੇ ਨੇ ਇਹਦੇ ਜਮਾ, ਕਾਰ ਅੰਦਰੋਂ ਵੀ ਨਵੀਂ ਹੈ, ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਹੈ।
ਪੰਦਰਾਂ, ਇਹ ਆਟੋਮੈਟਿਕ ਹੈ, ਠੀਕ ਹੈ ਪੂਰੀ।
ਇੱਕ ਤਾਂ ਇਹ ਹੁੰਦਾ ਵੀ ਵੀ ਭਾਈ ਸੈਵਰਲੇਟ ਦੀ ਕਾਰ ਹੈ ਲੈ ਜਾ, ਜ਼ਿੰਮੇਵਾਰੀ ਕੋਈ ਨਹੀਂ, ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਨਾਲ, ਆਟੋਮੈਟਿਕ ਹੈ।
ਹਾਂ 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 ਹਾਂ, ਲੈ ਵੀ ਬਈ ਹੈ ਨਾ। ਤੇ ਕਾਰ ਦੀ ਤੁਹਾਨੂੰ ਨਾ ਤਾਂ ਬਈ ਤੁਹਾਨੂੰ ਇਹਦੇ ਸਕ੍ਰੈਚ ਕੋਈ ਕਵਰ ਕਰਵਾਉਣਾ, ਕਿਉਂਕਿ ਸਾਰੀ ਓਕੇ ਆ ਕਾਰ, ਸਕ੍ਰੈਚਲੈਸ ਆ।
ਹਾਂਜੀ, ਇੱਕ ਰੁਪਿਆ ਨਵਾਂ ਲੱਗਣਾ ਨਹੀਂ ਵੀਰੇ।
ਟਾਇਰ ਉਹ ਨਵੇਂ ਪਏ ਨੇ, ਅਲਾਇਆਂ ਦੀ ਉਹ ਕੰਡੀਸ਼ਨ ਚੰਗੀ ਪਈ ਆ, ਆਟੋਮੈਟਿਕ ਸਨਰੂਫ ਪਈ ਹੈ ਨਾ।
ਹਾਂਜੀ,
ਤੇ ਬਸ ਤੁਹਾਨੂੰ ਲਿਜਾਣੀ ਆ ਕਾਰ, ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਆ। ਰੇਟ ਕਾਰ ਦਾ
ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਦੋ ਹਜ਼ਾਰ ਪੰਦਰਾਂ ਮਾਡਲ,
ਤਿੰਨ ਪਚੱਤਰ ਚ ਦੋ ਹਜ਼ਾਰ ਪੰਦਰਾਂ ਮਾਡਲ।
ਪੰਦਰਾਂ ਮਾਡਲ।
ਬਸ ਲੈ ਵੀ ਮਿੱਤਰੋ, ਹੈ ਨਾ ਕਾਰ ਦੀ ਬਈ ਰੇਟ ਤੇ ਕੰਡੀਸ਼ਨ ਏ ਵਨ ਖੜੀ ਆ ਤੁਹਾਡੇ ਸਾਹਮਣੇ। ਤੇ ਅਗਲੀ ਕਾਰ ਵੀਰੇ ਇਹ ਮਾਡਲ
ਇਹ ਦੋ ਹਜ਼ਾਰ ਅਠਾਰਾਂ ਜ਼ੈਡ ਡੀ I ਹੈ ਵੀਰੇ।
ਜ਼ੈਡ ਡੀ I, ਤੇ ਇਹ ਕੰਡੀਸ਼ਨ ਵਾਈਜ਼ ਤਾਂ ਪੂਰੀ ਸੋਹਣੀ ਲੱਗ ਰਹੀ ਹੈ, ਹੈਗੀ ਆ ਪੱਕਾ?
ਹਾਂਜੀ ਹਾਂਜੀ ਹਾਂ, ਪੂਰੀ ਸੋਹਣੀ ਕਾਰ ਹੈ, ਫਸਟ ਓਨਰ ਹੈ ਵੀਰੇ, ਦੋਨੋਂ ਚਾਬੀਆਂ ਨੇ ਨਾਲ ਕਾਰ ਦੇ।
ਓਨਰ ਫਸਟ ਹੈ ਸੈਕੰਡ ਕਿਹੜੀ? ਓਕੇ, ਤੇ ਕਿੰਨੇ ਰੁਪਈਆਂ ਦੀ ਕਾਰ ਹੈ?
ਹਾਂ, ਇਹ ਕਾਰ ਦੇ ਦਾਂਗੇ ਜੀ ਚਾਰ ਸੌਰੀ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਛੇ ਪੰਤਾਲੀ ਚ।
ਹਾਂ
ਲੈ ਵੀ ਮਤਲਬ ਛੇ ਲੱਖ ਤੇ ਪੰਤਾਲੀ ਹਜ਼ਾਰ ਚ ਦੋ ਹਜ਼ਾਰ ਅਠਾਰਾਂ ਮਾਡਲ।
ਹਾਂਜੀ, ਸਟਿੱਪਣੀ ਅਣਯੂਜ ਹੈ, ਟਾਇਰ ਨਾਲ ਦੇ ਨੇ।
ਰੇਟ ਦੱਸੋ ਕਿਵੇਂ ਲੱਗਿਆ? ਛੇ ਲੱਖ ਤੇ ਪੰਤਾਲੀ ਹਜ਼ਾਰ ਚ ਅਠਾਰਾਂ ਮਾਡਲ ਬਈ। ਮੌਕੇ ਤੇ ਤੁਹਾਡਾ ਮਾਨ ਤਾਨ ਵੀ ਹੋਊਗਾ, ਇਹ ਨਾ ਸੋਚ ਕੇ ਆਇਓ ਵੀ ਹਨਾ ਵੀ ਫਿਕਸ ਪ੍ਰਾਈਸ ਹੈ, ਮਾੜਾ ਮੋਟਾ ਉੱਤੇ ਥੱਲੇ ਕਰਨਾ ਪੈਂਦਾ ਮਿੱਤਰੋ ਹਨਾ, ਕੋਈ ਦਿੱਕਤ ਨਹੀਂ, ਬਾਕੀ ਆ ਜਾਓ।
ਹਾਂਜੀ ਹਾਂ ਹਾਂਜੀ ਹਾਂ,
ਤੇ ਆ ਆ ਗਈ ਬਈ ਬੱਗੀ ਕਬੂਤਰੀ, ਇਹ ਕਿਹੜਾ ਮਾਡਲ ਹੈਗਾ?
ਇਹ ਵੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਬੀ ਡੀ I ਕਾਰ ਹੈ, ਫਸਟ ਓਨਰ ਹੈ, ਐਚ ਆਰ ਨੰਬਰ ਹੈ।
ਹਾਂ ਹਾਂ ਹਾਂ, ਓਕੇ, ਹੂੰ ਹੂੰ,
ਇਹਦਾ ਰੇਟ ਗੁਰੀ ਇੱਕੋ ਰੇਟ ਦੱਸਦਾ,
ਦੇਣ ਵਾਲਾ ਯੈਸ ਨੋ ਬਸ ਵੀ ਇਸ ਤੋਂ ਉਸ ਤੋਂ ਥੱਲੇ ਬਈ ਹਨਾ, ਚਾਹੇ ਸਾਡਾ ਆਪਾਂ ਕਹਦੇ ਵੀ ਕਾਹਨੂੰ ਅੱਗੇ ਬੋਲ।
ਪੰਜ ਲੱਖ ਛਿਆਨਵੇਂ ਹਜ਼ਾਰ ਦੀ ਕਾਰ ਦੇ ਦਾਂਗੇ।
ਪੰਜ ਲੱਖ ਤੇ ਛਿਆਨਵੇਂ ਹਜ਼ਾਰ ਚ ਮਾਡਲ ਦੋ ਹਜ਼ਾਰ ਅਠਾਰਾਂ,
ਅਠਾਰਾਂ, ਅਲਾਈ ਵੀਲ ਕਾਰ ਨੂੰ ਐਕਸਟਰਾ ਲੱਗੇ ਹੋਏ ਨੇ, ਪੂਰੀ ਸੋਹਣੀ ਕਾਰ ਹੈ।
ਠੀਕ ਹੈ। ਲੈ ਵੀ ਮਿੱਤਰੋ, ਰੇਟ ਦੱਸੋ। ਅਠਾਰਾਂ ਮਾਡਲ, ਪੰਜ ਲੱਖ ਤੇ ਛਿਆਨਵੇਂ ਹਜ਼ਾਰ ਰੁਪਈਆਂ ਦੀ ਬਈ ਹੈ। ਤੇ ਕਾਰ ਤੁਹਾਡੇ ਸਾਹਮਣੇ ਆ, ਓਕੇ ਰਿਪੋਰਟ ਹੈ।
ਹਾਂਜੀ ਬਾਈ,
ਆਜੋ ਫਿਰ ਬਈ ਹਨਾ, ਹੋਰ ਵੀ ਬਹੁਤ ਕਾਰਾਂ ਮਿਲ ਜਾਣਗੀਆਂ, ਵਰਨਾ ਵੀ ਕਾਰਾਂ ਹੋਰ ਬਹੁਤ ਖੜੀਆਂ।
ਹਾਂਜੀ ਹਾਂ।
ਆਪਾਂ ਕਹਿੰਦੇ ਪਾਈਪਲਾਈਨ ਦੇ ਵਿੱਚ ਕਿਹੜੀ ਕਿਹੜੀ ਕਾਰਾਂ ਆਉਣਗੀਆਂ ਅੱਗੇ?
ਵਰਨਾ, ਡਿਜ਼ਾਇਰ, ਬਰੀਜ਼ਾ, ਕਰੇਟਾ।
ਹਾਂ, ਓਕੇ, ਹਾਂ, ਸਾਰੀਆਂ ਨੇ,
ਐਕਸ ਯੂ ਵੀ ਦੇ ਦਾਂਗੇ, ਕੋਈ ਨਹੀਂ, ਡੀਲ ਚੱਲ ਰਹੀ ਹੈ, ਨਾਲੇ ਜਮੀ ਜਾਇਜ਼ ਰੇਟ ਤੇ ਦੇ ਦਾਂਗੇ, ਬੋਲੀ ਇੰਤਜ਼ਾਰ ਕਰੋ ਬਸ।
ਹਾਂਜੀ ਹਾਂ,
ਠੀਕ ਹੈ। ਤੇ ਬਸ ਬਈ ਆ ਜਾਓ, ਵਿਜ਼ਿਟ ਕਰ ਲਓ ਤੁਸੀਂ ਲਹਿਰਾ ਮੋਟਰਸ ਤੇ, ਜੇਪੀ ਮੋਟਰਸ ਤੇ,
ਕਰੇਟਾ ਦਾ ਜਿਹੜਾ ਮਰਜ਼ੀ ਮਾਡਲ ਚਾਹੀਦਾ ਹੋਵੇ ਕਿਸੇ ਨੂੰ, ਆਪਣੇ ਕੋਲ ਮੰਨ ਲਓ ਖੜੀਆਂ ਹੀ ਨੇ।
ਜਿਹੜਾ ਮਰਜ਼ੀ। ਠੀਕ ਹੈ, ਆ ਜਾਓ ਫਿਰ ਬਈ ਨਾ, ਨਵੀਆਂ ਵਰਗੀਆਂ ਕਾਰਾਂ ਲੈਣ ਵਾਸਤੇ ਵਿਜ਼ਿਟ ਕਰ ਲਓ ਤੁਸੀਂ ਲਹਿਰੇ ਗਾਗੇ, ਜ਼ਿਲ੍ਹੇ ਸੰਗਰੂਰ ਦੇ।
ਹਾਂ,
ਸਤਿ ਸ਼੍ਰੀ ਅਕਾਲ ਬਈ।
ਫੋਰਚੂਨਰ ਵੀ ਆਉਣੀ ਹੈ।
ਫੋਰਚੂਨਰ।